ਸਤਿ ਸ਼੍ਰੀ ਅਕਾਲ ਜੀ। ਲਓ ਬਾਈ, ਆ ਤੁਹਾਨੂੰ ਜਿਹੜੇ ਆ ਬਾਈ ਨਾਲ ਮਿਲਾ ਰਹੇ ਨਾ, ਇਹ ਨੌਜਵਾਨ ਵੀਰ ਦਿਆਲਪੁਰੇ ਮਿਰਜ਼ੇ ਦਾ ਰਹਿਣ ਵਾਲਾ ਤੇ ਇਹ ਬਾਈ ਬਠਿੰਡੇ ਸ਼ਹਿਰ ਦੇ ਵਿੱਚ ਆ ਕੇ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਚਾਹ ਦਾ। ਤੇ ਜਿੰਨੇ ਵੀ ਮੇਰੇ ਵੀਰ ਭਰਾ ਬਠਿੰਡੇ ਦੇ ਨੇ ਜਾਂ ਬਠਿੰਡੇ ਤੋਂ ਬਾਹਰੋਂ ਕਿਸੇ ਪਿੰਡਾਂ ਦੇ ਵਿੱਚ ਆਉਂਦੇ ਨੇ, ਤਾਂ ਇਹ ਬਾਈ ਦੇ ਕੋਲ ਜ਼ਰੂਰ ਆ ਕੇ ਜਾਇਆ ਕਰੋ, ਚਾਹ ਪਾਣੀ ਪੀ ਕੇ ਜਾਇਆ ਕਰੋ। ਬਾਈ ਘਰੋਂ ਬਹੁਤ ਜ਼ਿਆਦਾ ਗਰੀਬ ਆ, ਪੂਅਰ ਆ, ਤੇ ਇਹਦੀ ਜਿਹੜੀ ਮਦਦ ਹੋ ਸਕੇ। ਤੇ ਬਾਈ ਦਾ ਨਾਮ ਸੱਤ ਨਾਮ ਆ। ਤੇ ਇਹ ਨਾ ਜਿਹੜਾ ਅਜੀਤ ਰੋਡ ਦੇ ਉੱਪਰ ਘੋੜਾ ਚੌਂਕ ਆ, ਘੋੜੇ ਚੌਂਕ ਤੋਂ ਥੋੜ੍ਹੇ ਹੀ ਨਜ਼ਦੀਕੀ ਤੇ ਜੀ ਐਸ ਗੁੰਮਟੀ ਕੋਰੀਅਰ ਸਰਵਿਸ ਆ, ਉਹਦੇ ਬਿਲਕੁਲ ਸਾਹਮਣੇ ਜਿਹੜਾ ਇਹ ਬਾਈ ਰੇਹੜੀ ਲਾਉਂਦਾ। ਤੇ ਇੱਕ ਆਹ ਦਰਖਤ ਆ। ਤੇ ਬਾਈ ਗੁੜ ਦੀ ਚਾਹ ਬਣਾਉਂਦਾ, ਸਪੈਸ਼ਲ ਗੁੜ ਦੀ ਚਾਹ ਬਣਾਉਂਦਾ ਬਾਈ।
ਹਾਂਜੀ ਹਾਂਜੀ, ਸਪੈਸ਼ਲ ਗੁੜ ਵਾਲੀ ਜੀ।
ਹਾਂ, ਠੀਕ ਆ। ਕੀ ਨਾਮ ਕੀ ਆ ਤੁਹਾਡਾ?
ਸਤਨਾਮ ਸਿੰਘ ਦਿਆਲਪੁਰਾ ਮਿਰਜ਼ੇ ਤੋਂ।
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਆ ਜਾਂਦੇ ਬਾਈ?
ਅੱਠ ਤੋਂ ਸ਼ਾਮ ਦੇ ਛੇ ਵਜੇ ਤੱਕ ਜੀ।
ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ, ਅੱਠ ਵਜੇ ਤੱਕ ਇੱਥੇ ਹੀ ਹੁੰਦੇ ਹੋ?
ਅੱਠ ਵਜੇ ਤੱਕ। ਗੁਲਾਬ, ਹਾਂਜੀ।
ਠੀਕ ਹੈ ਜੀ। ਆਹ ਦੇਖੋ, ਗੁਲਾਬ ਦੀਆਂ ਪੱਤੀਆਂ ਪੁੱਤੀਆਂ ਪਾ ਕੇ ਪੂਰੀ ਘੈਂਟ ਚਾਹ ਬਣਾਉਂਦਾ ਬਾਈ। ਤੇ ਜਿਹੜੇ ਕਿਸੇ ਮੇਰੇ ਭਰਾ ਨੇ, ਵੀਰ ਨੇ ਇਹਦੇ ਕੋਲ ਚਾਹ ਪੀਣੀ ਆ, ਜ਼ਰੂਰ ਆਇਓ, ਬਾਈ ਦੀ ਇਹਨਾਂ ਨਾਲ ਸਪੋਰਟ ਹੋ ਜੂਗੀ। ਤੇ ਆ ਤੁਸੀਂ ਦੇਖ ਸਕਦੇ ਹੋ, ਸਾਫ਼ ਸਫਾਈ ਵੀ ਪੂਰੀ ਆ ਬਾਈ ਕੋਲ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਇਸ ਬਾਈ ਦੇ ਕੋਲ ਆ ਕੇ ਤੁਸੀਂ ਜਿਹੜਾ ਚਾਹ ਜ਼ਰੂਰ ਪੀ ਕੇ ਜਾਇਓ ਜੀ। ਧੰਨਵਾਦ।